ਮੰਗਣ ਲਈ ਇਸ ਧਰਤੀ ਦੇ ਉੱਪਰ ਆਏ ਆ, ਕਿਉਂਕਿ ਇੱਥੋਂ ਦਾ ਜੋ ਵਸਿੰਦਾ ਭਗਵੰਤ ਮਾਨ, ਉਹਨੇ ਸਾਡੇ ਨਾਲ ਤਕਰੀਬਨ ਸੌ ਤੋਂ ਉੱਪਰ ਮੀਟਿੰਗਾਂ ਕਰ ਚੁੱਕਿਆ। ਉਹ ਇਹ ਗੱਲ ਕਹਿੰਦਾ ਸੀ ਕਿ ਮੇਰਾ ਹਰਾ ਪੈਨ ਆਮ ਲੋਕਾਂ ਦੀ ਭਲਾਈ ਦੇ ਲਈ ਚੱਲੂਗਾ, ਪਰ ਅਸੀਂ ਉਸ ਨੂੰ ਇਹ ਗੱਲ ਪੁੱਛਣੀ ਚਾਹੁੰਦੇ ਆ ਕਿ ਸੌ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਤੇਰੀ ਇਸ ਪੈਨ ਦੀ ਹਰੀ ਸਿਆਹੀ ਆ ਜਿਹੜੀ ਉਹ ਖਤਮ ਹੋ ਗਈ, ਜਾਂ ਇਹ ਹਰੀ ਸਿਆਹੀ ਆ ਜਿਹੜੀ ਇਹ ਸੁੱਕ ਗਈ? ਜੇ ਸੁੱਕ ਚੁੱਕੀ ਆ ਤਾਂ ਆਹ ਕੰਪਿਊਟਰ ਅਧਿਆਪਕ ਤੇਰੇ ਇਸ ਪਿੜ ਦੇ ਵਿੱਚ ਖੜ ਕੇ ਇਹ ਐਲਾਨ ਕਰਦੇ ਆ ਕਿ ਜੇ ਤੂੰ ਸਾਡੇ ਹੱਕ ਸਿੱਧੇ ਤੌਰ ਤੇ ਨਹੀਂ ਦਵਾਂਗਾ ਤਾਂ ਅਸੀਂ ਤੇਰੀ ਧੌਣ ਤੇ ਗੋਡਾ ਰੱਖ ਕੇ ਆਪਣੇ ਹੱਕ ਲੈ ਕੇ ਦਿਖਾਵਾਂਗੇ। ਇਹ ਅਸੀਂ ਅੱਜ ਐਲਾਨ ਕਰਕੇ ਚੱਲੇ ਆ ਤੇ ਇਸ ਲਈ ਆਮ ਲੋਕਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਅਸੀਂ ਤੁਹਾਨੂੰ ਬੇਵਜ੍ਹਾ ਪਰੇਸ਼ਾਨ ਨਹੀਂ ਕਰਦੇ। ਇਹ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਹੌਲੀ ਹੌਲੀ ਪ੍ਰਾਈਵੇਟੇਸ਼ਨ ਵੱਲ ਨੂੰ ਵੱਧ ਰਹੀ ਆ। ਮੈਂ ਤੁਹਾਨੂੰ ਜ਼ਿਆਦਾ ਲੰਮਾ ਸਮਾਂ ਨਾ ਲੈਂਦਾ ਹੋਇਆ ਇਹ ਦੱਸਾਂ ਕਿ ਇਹ ਜੋ ਕੰਪਿਊਟਰ ਅਧਿਆਪਕ ਨੇ, ਇਹਨਾਂ ਨੇ ਸਿੱਖਿਆ ਵਿਭਾਗ ਨੂੰ ਡਿਜੀਟਲ ਬਣਾਤਾ। ਇਹ ਜਦੋਂ ਦੋ ਹਜ਼ਾਰ ਪੰਜ ਦੇ ਵਿੱਚ ਭਰਤੀ ਹੋਏ ਸੀ ਤਾਂ ਜਿਹੜੀਆਂ ਐਪਲੀਕੇਸ਼ਨਾਂ ਲਿਖੀਆਂ ਜਾਂਦੀਆਂ ਸੀ ਉਹ ਹੱਥ ਨਾਲ ਲਿਖੀਆਂ ਜਾਂਦੀਆਂ ਸੀ, ਤੇ ਇਹ ਕੰਪਿਊਟਰ ਅਧਿਆਪਕਾਂ ਨੇ ਆ ਕੇ ਡਿਜੀਟਲ ਕ੍ਰਾਂਤੀ ਇਹੋ ਜਿਹੀ ਲੈ ਕੇ ਆਂਦੀ ਕਿ ਅੱਜ ਜੋ ਇਹਨਾਂ ਦੀ ਡਾਕ, ਜੋ ਇਹਨਾਂ ਦੀ ਇਨਫੋਰਮੇਸ਼ਨ ਦਿਨਾਂ 'ਚ ਮਹੀਨਿਆਂ 'ਚ ਪਹੁੰਚਦੀ ਸੀ, ਉਹ ਸਕਿੰਟਾਂ ਦੇ ਵਿੱਚ ਪਹੁੰਚਣ ਲੱਗੀ। ਅੱਜ ਜੇ ਕਿਸੇ ਵੀ ਪੰਜਾਬ ਦੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਜੋ ਚੋਣ ਪ੍ਰਸ਼ਾਸਨ ਕੰਮ ਕਰਦਾ ਉਹਦੇ ਵਿੱਚ ਨੱਬੇ ਪਰਸੈਂਟ ਸ਼ਮੂਲੀਅਤ ਇਹਨਾਂ ਕੰਪਿਊਟਰ ਅਧਿਆਪਕਾਂ ਦੀ ਆ। ਜੇ ਕੰਪਿਊਟਰ ਅਧਿਆਪਕ ਉੱਥੇ ਕੰਮ ਨਾ ਕਰਨਗੇ ਤਾਂ ਇਹਨਾਂ ਤੋਂ ਚੋਣ ਵੀ ਨਹੀਂ ਕਰਵਾ ਹੋਣੀ। ਇਹ ਇਹ ਸਾਰੀਆਂ ਗੱਲਾਂ ਤੋਂ ਭਲੀ ਭਾਂਤ ਜਾਣੂ ਨੇ। ਇਹ ਭੰਡ ਮੰਤਰੀ ਇਹ ਕੀ ਕਰਦੇ ਨੇ, ਉਹ ਖਨੌਰੀ ਦੇ ਬਾਰਡਰ ਤੇ ਜਿੱਥੇ ਸਿੱਧੂਪੁਰ ਕਿਸਾਨ ਯੂਨੀਅਨ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉੱਥੇ ਜਾ ਕੇ ਖੇਖਣ ਕੀ ਕਰਦੇ ਨੇ ਇਹ ਕਿ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਹੱਕਾਂ ਦੇ ਪ੍ਰਤੀ ਸੁਹਿਰਦ ਨਹੀਂ ਹੈਗੀ। ਪਰ ਇਸ ਪੰਜਾਬ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਸੰਗਰੂਰ ਦੀ ਧਰਤੀ ਤੇ ਉਹ ਮੁਲਾਜ਼ਮ, ਉਹ ਕੰਪਿਊਟਰ ਅਧਿਆਪਕ ਜਿਨ੍ਹਾਂ ਨੇ ਡਿਜੀਟਲ ਕ੍ਰਾਂਤੀ ਲੈ ਕੇ ਆਂਦੀ ਆ, ਉਹ ਤੁਹਾਡੇ ਸੰਗਰੂਰ ਸ਼ਹਿਰ ਦੇ ਵਿੱਚ ਆਪਣੇ ਹੱਕ ਮੰਗ ਰਹੇ ਨੇ। ਸੌ ਦੇ ਕਰੀਬ ਤੇਰੇ ਨਾਲ ਮੀਟਿੰਗਾਂ ਕਰ ਚੁੱਕੇ ਨੇ, ਪਰ ਤੁਸੀਂ ਉਹਨਾਂ ਦਾ ਹੱਕ ਆ ਜਿਹੜਾ ਉਹ ਨਹੀਂ ਦੇ ਰਹੇ। ਤੁਸੀਂ ਲੋਕਾਂ ਦੇ ਪ੍ਰਤੀ ਕਿੰਨਾ ਕੁ ਵਫਾਦਾਰ ਹੋ, ਤੁਸੀਂ ਲੋਕਾਂ ਦੇ ਪ੍ਰਤੀ ਕਿੰਨੇ ਕੁ ਸੁਹਿਰਦ ਹੋ, ਇਹ ਇਸ ਗੱਲ ਤੋਂ ਚਾਨਣ ਹੋ ਜਾਂਦਾ ਭਗਵੰਤ ਮਾਨ ਜੀ। ਇਸ ਲਈ ਦੋਹਰੀ ਮਾਨਸਿਕਤਾ ਨਾ ਅਪਣਾਓ। ਤੇ ਇਹ ਅਸੀਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਜੇ ਤੁਸੀਂ ਕਹੋਗੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵਰਤ ਕੇ, ਅਸੀਂ ਡੰਡਾ ਜੋਰੀ ਵਰਤ ਕੇ, ਅਸੀਂ ਪਾਣੀ ਦੀਆਂ ਬੁਛਾੜਾਂ ਵਰਤ ਕੇ ਅਸੀਂ ਇਹਨਾਂ ਕੰਪਿਊਟਰ ਅਧਿਆਪਕਾਂ ਨੂੰ ਇੱਥੋਂ ਖਦੇੜ ਦੇਵਾਂਗੇ, ਤਾਂ ਇਹ ਤੁਹਾਡੀ ਗਲਤਫਹਿਮੀ ਆ, ਕਿਉਂਕਿ ਕੰਪਿਊਟਰ ਅਧਿਆਪਕਾਂ ਦੇ ਨਾਲ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ ਉਹਨਾਂ ਨੇ ਪੂਰਨ ਸਹਿਯੋਗ ਦੇਤਾ ਤੇ ਇਹ ਹੁਣ ਲੜਾਈ ਆ ਜਿਹੜੀ ਇਹ ਇਕੱਲੀ ਕੰਪਿਊਟਰ ਅਧਿਆਪਕਾਂ ਦੀ ਲੜਾਈ ਨਾ ਰਹਿ ਕੇ ਇਹ ਇੱਕ ਅਧਿਆਪਕ ਵਰਗ ਦੀ ਹੋਂਦ ਦੀ ਲੜਾਈ ਹੋ ਨਿਪਟਣੀ ਆ। ਇਹ ਇੱਕ ਅਧਿਆਪਕ ਵਰਗ ਦੀ ਲੜਾਈ ਬਣ ਚੁੱਕੀ ਆ। ਤੇ ਆਲੇ ਦੁਆਲੇ ਦੁਕਾਨਾਂ ਵਾਲੇ ਵੀਰ ਇਹ ਨਾ ਸਮਝਣ ਕਿ ਅੱਜ ਇਹ ਜੇ ਕਹਿਰ ਕੰਪਿਊਟਰ ਅਧਿਆਪਕਾਂ ਤੇ ਜਾਂ ਇਸ ਅਧਿਆਪਕ ਵਰਗ ਦੇ ਉੱਪਰ ਪੈ ਰਿਹਾ ਤਾਂ ਸਾਡੀ ਜਿਹੜੀ ਛਾਪ ਆ ਉਹ ਇਸ ਸਰਕਾਰ ਨੇ ਸਾਡੇ ਉੱਪਰ ਨਹੀਂ ਸੁੱਟਣੀ। ਹੌਲੀ ਹੌਲੀ ਵਾਲਮਾਰਟ ਵਰਗੀਆਂ ਕੰਪਨੀਆਂ ਜਿਹੜੀਆਂ ਉਹ ਇਸ ਪੰਜਾਬ ਦੀ ਧਰਤੀ ਦੇ ਉੱਤੇ ਪੈਰ ਪਸਾਰਦੀਆਂ ਜਾ ਰਹੀਆਂ ਨੇ। ਤੇ ਤੁਸੀਂ ਦੇਖਿਓ ਆ ਜਿਹੜੀਆਂ ਆਲੇ ਦੁਆਲੇ ਤੁਹਾਡੀਆਂ ਛੋਟੀਆਂ ਛੋਟੀਆਂ ਦੁਕਾਨਾਂ ਜਿਨ੍ਹਾਂ ਤੋਂ ਤੁਹਾਡਾ ਘਰ ਪਰਿਵਾਰ ਚੱਲਦਾ, ਇਹ ਕੀ ਵਾਪਰਨਾ, ਵੱਡੇ ਵੱਡੇ ਮਾਲ ਬਣ ਜਾਣੇ, ਇੱਥੇ ਅੰਬਾਨੀਆਂ ਅਡਾਨੀਆਂ ਨੇ ਆ ਜਾਣਾ। ਜੇ ਅਸੀਂ ਨਾ ਜਾਗੇ ਤਾਂ ਸਾਨੂੰ ਇਹ ਜਾਗਣਾ ਪੈਣਾ। ਮੈਂ ਇਹੀ ਬੇਨਤੀ ਕਰੂੰਗਾ ਕਿ ਸਾਡਾ ਸਾਥ ਦਿਓ, ਜਿੰਨਾ ਬਣਦਾ ਸਾਥ ਦਿਓ। ਆਪਾਂ ਇਸ ਸਰਕਾਰ ਨੂੰ ਦੱਸ ਦਾਂਗੇ ਕਿ ਆਮ ਲੋਕ ਕੀ ਹੁੰਦੇ ਨੇ। ਉਹ ਸਾਡਾ ਜੌਨੀ ਸਿੰਗਲਾ, ਉਹ ਸਾਡਾ ਬੱਬਰ ਸ਼ੇਰ ਅੱਜ ਉਸ ਧਰਤੀ ਦੇ ਉੱਪਰ ਤਕਰੀਬਨ ਅੱਠ ਦਿਨਾਂ ਤੋਂ ਮਰਨ ਵਰਤ ਦੇ ਉੱਪਰ ਬੈਠਾ ਤੇ ਸੱਠ ਉਹਦੀ ਅੱਜ ਸ਼ੂਗਰ ਆਈ ਆ, ਸਵੇਰ ਦੀ ਸਾਥੀ ਨੇ ਦੱਸਿਆ, ਤੇ ਕੱਲ ਤਿਹੱਤਰ ਸੀ, ਦਿਨੋਂ ਦਿਨ ਸ਼ੂਗਰ ਵੀ ਘਟਦੀ ਜਾ ਰਹੀ ਆ। ਤੇ ਇਹ ਸਾਰੇ ਦਾ ਜਿੰਮਾ ਇਹ ਹਰਪਾਲ ਚੀਮਾ, ਇਹ ਭਗਵੰਤ ਮਾਨ, ਇਹ ਆਮ ਆਦਮੀ ਪਾਰਟੀ, ਇਹ ਝੂਠੀ ਸਰਕਾਰ ਹੋਊਗੀ। ਇਸ ਲਈ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਹੋਇਆ ਇਹੀ ਕਹਾਂਗਾ ਕਿ ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ, ਸਾਡਾ ਵੀ ਵੇਖ ਜੇਰਾ। ਧੰਨਵਾਦ।
ਬਹੁਤ ਧੰਨਵਾਦ ਸਾਥੀ ਦਾ। ਸਾਥੀਓ, ਸਰਕਾਰਾਂ ਦੇ ਜੋ ਮਨਸੂਬੇ ਆ ਉਹਨਾਂ ਨੂੰ ਦੇਖਦੇ ਹੋਏ ਸਾਡਾ ਜਿਹੜੀ ਆਹ ਜੰਗ ਹੈਗੀ ਹੈ ਬਹੁਤ ਲੰਬੀ ਚੱਲੂਗੀ ਔਰ ਕਿੰਨੇ ਮਹੀਨੇ, ਤਿੰਨ ਮਹੀਨੇ ਤੋਂ ਜ਼ਿਆਦਾ ਦਾ ਸਮਾਂ, ਚਾਰ ਮਹੀਨੇ ਹੋਣ ਵਾਲੇ ਆ ਸਾਨੂੰ ਇਸ ਧਰਤੀ ਤੇ ਬੈਠੇ ਨੂੰ ਹੋ ਗਏ ਆ ਤੇ ਸਰਕਾਰਾਂ ਸਾਡੀ ਸਾਰ ਨਹੀਂ ਲੈ ਰਹੀਆਂ। ਤੇ ਜਦੋਂ ਲੰਬੇ ਯੁੱਧ ਹੁੰਦੇ ਆ ਤੇ ਉਹਦੇ ਲਈ ਲਾਮਬੰਦੀ ਵੀ ਲੰਬੀ ਕਰਨੀ ਪੈਂਦੀ ਆ। ਇੱਕ ਗੱਲ ਤਾਂ ਇਹ ਆਪਾਂ ਸਮਝ ਕੇ ਚੱਲੀਏ ਕਿ ਜੰਗ ਸਾਡੀ ਲੰਬੀ ਆ ਤੇ ਲੰਬਾ ਹੀ ਚੱਲਣਾ ਪਊਗਾ ਤੇ ਸਾਨੂੰ ਆਪਣਾ ਵਿਜ਼ਨ ਵੀ ਲੰਬਾ ਬਣਾਉਣਾ ਪਊਗਾ। ਇਹਦੇ ਲਈ ਸਾਡੇ ਸਾਡੀਆਂ ਜਿੰਨੀਆਂ ਭਰਾਤਰੀ ਜਥੇਬੰਦੀਆਂ ਸਾਡੀ ਪਿੱਠ ਤੇ ਖੜੀਆਂ ਤੇ ਉਸੇ ਸੰਦਰਭ ਵਿੱਚ ਡੀਟੀਐਫ ਮਾਨਸਾ ਤੋਂ ਸਾਡੇ ਵਿੱਚ ਹਾਜ਼ਰ ਨੇ ਕੌਰ ਸਿੰਘ ਜੀ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਮਾਈਕ ਤੇ ਆਉਣ ਤੇ ਜਿਹੜਾ ਉਹ ਲੰਬੇ ਸਮੇਂ ਤੋਂ ਸਾਨੂੰ ਸਪੋਰਟ ਕਰਦੇ ਆ ਰਹੇ ਆ ਡੀਟੀਐਫ ਵਾਲੇ। ਡੀਟੀਐਫ ਇੱਕ ਅਜਿਹੀ ਯੂਨੀਅਨ ਆ ਜਿਹੜੀ ਹਰੇਕ ਯੂਨੀਅਨ ਦੇ ਨਾਲ ਖੜੀ ਆ ਔਰ ਬੜੇ ਮਾਣ ਵਾਲੀ ਗੱਲ ਵਾ ਵੀ ਇਹ ਡਟ ਕੇ ਸਾਡੇ ਨਾਲ ਖੜੇ ਆ ਤੇ ਕਦੇ ਵੀ ਪਿੱਛੇ ਨਹੀਂ ਹਟੇ, ਚਾਹੇ ਉਹ ਕਿਤੇ ਵੀ ਹੋਵੇ, ਪ੍ਰਬੰਧ ਕਰਨ ਦੀ ਗੱਲ ਹੋਵੇ, ਕਿਸੇ ਵੀ ਸੂਬੇ ਦੇ ਵਿੱਚ ਉਹ ਜਥੇਬੰਦੀ ਹਮੇਸ਼ਾ ਕਾਮਯਾਬ ਰਹੀ ਆ ਜਿਹੜਾ ਡਟ ਕੇ ਹਰੇਕ ਦਾ ਸਾਥ ਦਿੰਦੀ ਰਹੀ ਆ। ਡੀਟੀਐਫ ਤੋਂ ਕੌਰ ਸਿੰਘ ਜੀ ਮਾਨਸਾ ਤੋਂ।
ਬਹੁਤ ਹੀ ਲੰਬੇ ਸਮੇਂ ਤੋਂ ਸਰਕਾਰ ਦੀ ਬੇਰੁਖੀ ਦਾ ਸ਼ਿਕਾਰ ਸਾਡੇ ਕੰਪਿਊਟਰ ਅਧਿਆਪਕ ਸਾਥੀਓ ਅਤੇ ਵੱਖ-ਵੱਖ ਭਰਾਤਰੀ ਜਥੇਬੰਦੀ ਤੋਂ ਆਏ ਮੇਰੇ ਸਾਥੀਓ, ਅਸੀਂ ਵੇਖ ਰਹੇ ਹਾਂ ਬੜੀਆਂ ਅਸੀਂ ਸਰਕਾਰਾਂ ਬਦਲੀਆਂ। ਅਸੀਂ ਇਸ ਸਰਕਾਰ ਤੇ ਇਸ ਕਰਕੇ ਭਰੋਸਾ ਕੀਤਾ ਸੀ ਕਿ ਇਹ ਦੂਜਿਆਂ ਨਾਲੋਂ ਚੰਗੇ ਹੋਣਗੇ, ਪਰ ਹੋਇਆ ਉਹੀ ਜੋ ਪਹਿਲਾਂ ਵਾਲਾ ਹੁੰਦਾ ਸੀ। ਸਾਨੂੰ ਇਸ ਚੀਜ਼ ਦਾ ਪਹਿਲਾਂ ਹੀ ਯਕੀਨ ਸੀ, ਪਰ ਕੋਈ ਸਾਡੇ ਸਾਥੀਆਂ ਨੂੰ ਇਹ ਹੁੰਦਾ ਹੈ ਬਈ ਨਹੀਂ, ਇਹ ਚੰਗੇ ਨਿਕਲਦੇ। ਹੁਣ ਗੱਲ ਇਸ ਚੀਜ਼ ਦੀ ਹੈ ਬਈ ਆਪਾਂ ਜਿਹੜੀ ਗੱਲ ਕਰਦੇ ਹਾਂ, ਗੱਲ ਸਾਡੀ ਜਿਹੜੀ ਲੜਾਈ ਹੈ ਉਹ ਕਿਸੇ ਸਰਕਾਰਾਂ ਨਾਲ ਨਾ ਹੋ ਕੇ ਹੁਣ ਇੱਕ ਸਾਮਰਾਜ ਨਾਲ। ਸਾਮਰਾਜ ਉਸ ਦੁਨੀਆ ਤੇ ਉਦੋਂ ਦਾ ਹੀ ਪੈਦਾ ਹੋਇਆ ਜਦੋਂ ਦੀ ਦੁਨੀਆ ਪੈਦਾ ਹੋਈ। ਕਦੇ ਇਹ ਕਬੀਲਿਆਂ ਦੇ ਰੂਪ 'ਚ ਆਇਆ, ਕਦੇ ਇਹ ਰਜਵਾੜਿਆਂ ਦੇ ਰੂਪ 'ਚ ਆਇਆ, ਕਦੇ ਇਹ ਪੂੰਜੀਪਤੀਆਂ ਦੇ ਰੂਪ 'ਚ ਆਇਆ, ਪਰ ਇਹ ਆਉਂਦਾ ਆਪਣੇ ਵੀ ਬੀਜਦਾ ਮਰ ਜਾਂਦਾ। ਇੱਕ ਲੜਨ ਵਾਲੇ ਲੋਕ ਹੈ ਜਿਹੜੇ ਸਦਾ ਪਿੜ 'ਚ ਰਹਿੰਦੇ ਨੇ। ਇਹ ਸਾਮਰਾਜ ਬਹੁਤ ਵਾਰ ਸਾਥੋਂ ਹਾਰਿਆ, ਔਰ ਮੈਂ ਸ਼ਰਤ ਨਾਲ ਕਹਿਣਾ ਅੱਜ ਵੀ ਹਾਰੂਗਾ, ਪਰ ਲੋੜ ਕੀ ਹੈ ਸਾਨੂੰ ਏਕੇ ਨਾਲ ਲੜਨ ਦੀ ਹੈ, ਠੀਕ ਹੈ ਨਾ? ਇਹ ਸਾਮਰਾਜ ਹਾਰਿਆ, ਬ੍ਰਿਟਿਸ਼ ਰਾਜ ਦੇ ਰੂਪ ਦੇ ਵਿੱਚ ਹਾਰਿਆ, ਭਾਰਤ ਆਜ਼ਾਦ ਹੋਇਆ। ਫਿਰ ਇਹ ਸਾਮਰਾਜ ਹਾਰਿਆ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਨੂੰ ਪੂਰਾ ਸਾਲ ਬਹਾਈ ਰੱਖਿਆ, ਪਰ ਜਦੋਂ ਅਸੀਂ ਉਹਨਾਂ ਦੇ ਸੈਲੋ ਜਿਹੜੇ ਸੀਗੇ ਪੂੰਜੀਪਤੀਆਂ ਦੇ ਤੇ ਉਹਨਾਂ ਦੇ ਮੌਲਾਂ ਦੇ ਅੱਗੇ ਆ ਗਏ, ਤਾਂ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਕੋਈ ਕੈਬਨਿਟ ਦੀ ਮੀਟਿੰਗ ਹੋਈ ਹੈ ਜਾਂ ਨਹੀਂ ਹੋਈ। ਪ੍ਰਧਾਨ ਮੰਤਰੀ ਆਇਆ ਤੇ ਚੁੱਕੇ ਹੀ ਸਾਡੇ ਜਿਹੜੇ ਬਿੱਲ ਸੀ ਤਿੰਨੇ ਵਾਪਸ ਲੈ ਕੇ ਚਲਿਆ ਗਿਆ। ਉੱਥੇ ਕੀ ਸੀ? ਉੱਥੇ ਵੀ ਸਾਮਰਾਜ ਦੀ ਹਾਰ ਸੀ, ਪਰ ਹਾਰ ਸਾਮਰਾਜ ਦੀ ਉਦੋਂ ਹੁੰਦੀ ਹੈ ਜਦੋਂ ਲੜਾਈ ਲੰਮੀ ਕਰੀ ਜਾਵੇ ਤੇ ਏਕੇ ਨਾਲ ਕਰੀ ਜਾਵੇ। ਆਹ ਸਿਰਫ ਇਹ ਮਸਲਾ ਸਾਡਾ ਕੰਪਿਊਟਰ ਅਧਿਆਪਕਾਂ ਦਾ ਹੀ ਨਹੀਂ, ਹਰ ਵਰਗ ਸਾਮਰਾਜ ਦੇ ਇਸ ਪੁਆੜੇ ਤੋਂ ਦੁਖੀ ਹੈ। ਇੱਕ ਪਾਸੇ ਸਾਡਾ ਸਾਥੀ ਜੋਨੀ ਸਿੰਗਲਾ ਹੈ ਜੋ ਮਰਨ ਵਰਤ ਤੇ ਬੈਠਾ ਹੈ, ਦੂਜੇ ਪਾਸੇ ਕਿਸਾਨ ਆਗੂ ਮਰਨ ਵਰਤ ਤੇ ਬੈਠਾ ਹੈ, ਤੀਜੇ ਪਾਸੇ ਜਿਵੇਂ ਮੇਰੇ ਸਾਥੀ ਪਹਿਲਾਂ ਕਹਿ ਕੇ ਗਏ ਨੇ, ਨਾ ਇੱਥੇ ਕੋਈ ਵਪਾਰ ਮੰਡਲ ਸੁਰੱਖਿਅਤ ਹੈ, ਨਾ ਇੱਥੇ ਕੋਈ ਦੁਕਾਨਦਾਰ ਸੁਰੱਖਿਅਤ ਹੈ, ਨਾ ਇੱਥੇ ਕੋਈ ਕਰਮਚਾਰੀ ਸੁਰੱਖਿਅਤ ਹੈ, ਨਾ ਇੱਥੇ ਆੜ੍ਹਤੀਏ ਸੁਰੱਖਿਅਤ ਹੈ। ਇਹ ਸਾਰਿਆਂ ਨੇ ਸਾਮਰਾਜ ਦੇ ਖਾ ਜਾਣਾ ਜੇ ਅਸੀਂ ਇੱਕ ਨਾ ਹੋਏ। ਹੁਣ ਸਾਮਰਾਜ ਕੋਈ ਬਹੁਤੀ ਵੱਡੀ ਚੀਜ਼ ਨਹੀਂ ਹੁੰਦੀ ਜੇ ਲੋਕਾਂ ਦਾ ਏਕਾ ਹੋ ਜੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਸਾਮਰਾਜ ਹੱਕ, ਪਰ ਜਿਹੜਾ ਲੋਕਾਂ ਨੇ ਯਕੀਨ ਕੀਤਾ ਸੀ ਬਈ ਆਹ ਸਾਡੇ ਜਿਹੜੇ ਅਧਿਆਪਕ ਦਾ ਬੇਟਾ ਹੈ ਵੀ ਇਹ ਸਾਮਰਾਜੀ ਨਹੀਂ ਹੋਊਗਾ, ਤਾਂ ਇਹ ਸਾਨੂੰ ਭੁਲੇਖਾ ਸੀ। ਹੁਣ ਸਾਡੇ ਸਾਥੀ ਕਹਿੰਦੇ ਆ ਵੀ ਇਹ ਜ਼ਬਾਨ ਦੇ ਪੱਕੇ ਨਹੀਂ। ਮੈਂ ਇਹਨਾਂ ਨੂੰ ਇਸ ਗੱਲ ਤੇ ਇਹ ਨਹੀਂ ਕਹਿੰਦਾ ਵੀ ਇਹ ਜ਼ਬਾਨ ਦੇ ਪੱਕੇ ਆ। ਜਿਨ੍ਹਾਂ ਨੇ ਇਹਨਾਂ ਨਾਲ ਜ਼ਬਾਨ ਕਰੀ ਸੀ ਵੀ ਅਸੀਂ ਸਾਨੂੰ ਲਿਆ ਦਿਓ ਰਾਜ ਤੇ, ਨਾ ਅਸੀਂ ਕਿਸੇ ਕਰਮਚਾਰੀ ਨੂੰ ਕੁਛ ਦੇਵਾਂਗੇ, ਨਾ ਕਿਸੇ ਕਿਸਾਨ ਨੂੰ ਕੁਛ ਦੇਵਾਂਗੇ, ਨਾ ਕਿਸੇ ਨਾਲ ਮੀਟਿੰਗ ਕਰਾਂਗੇ, ਉਸ ਗੱਲ ਤੇ ਪੱਕੇ ਆ ਸਾਥੀਓ। ਆਪਣੇ ਨਾਲ ਇਹਨਾਂ ਨੇ ਛਲਾਵਾ ਹੀ ਕੀਤਾ ਸੀ, ਇਸ ਭੰਡ ਨੇ ਆਪਣੇ ਨਾਲ ਫੋਕੇ ਵਾਅਦੇ ਕੀਤੇ ਸੀ। ਅਸੀਂ ਕੁਝ ਸਾਥੀਆਂ ਨੂੰ ਉਦੋਂ ਵੀ ਦੱਸਦੇ ਹੁੰਦੇ ਸੀ, ਕਿਉਂਕਿ ਮੈਂ ਬੜਾ ਪੁਰਾਣਾ ਇਸ ਸੰਘਰਸ਼ ਦੇ ਵਿੱਚ ਕੰਮ ਕਰਦਾ, ਪੰਜਾਬ ਸਟੂਡੈਂਟ ਯੂਨੀਅਨ ਤੋਂ ਲੈ ਕੇ ਹੁਣ ਤੱਕ ਡੀਟੀਐਫ ਦੇ ਵਿੱਚ, ਤੇ ਸਾਡੇ ਆਗੂ ਸਾਨੂੰ ਦੱਸਦੇ ਹੁੰਦੇ ਸੀਗੇ ਜਦੋਂ ਸੈਮੀਨਾਰ ਹੁੰਦੇ, ਸਾਡੀ ਸਕੂਲਿੰਗ ਕਰਦੇ, ਉਹ ਆਂਹਦੇ ਵੀ ਹੁੰਦਾ ਜਿਹੜਾ ਕਿਤੇ ਕਾਨਫਰੰਸ ਕਰਦਾ, ਪ੍ਰਧਾਨ ਮੰਤਰੀ ਹੈ ਜਿਹੜਾ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਹੈ ਮੇਰੀ ਜਨਤਾ ਤੇ ਕੋਈ ਭਾਰ ਆਵੇ, ਮੇਰੀ ਜਨਤਾ ਨੂੰ ਕੋਈ ਸਮੱਸਿਆ ਆਵੇ, ਮੈਂ ਉਹਨਾਂ ਨੂੰ ਸੁਣਾਂ। ਸਰਕਾਰ ਦਾ ਕੰਮ ਹੁੰਦਾ ਹੈ ਲੋਕਾਂ ਦੀ ਜਾਨ ਅਤੇ ਮਾਲ ਦੀ ਰਾਖੀ ਕਰਨੀ, ਪਰੰਤੂ ਅੱਜ ਇੱਥੇ ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਉਹ ਸੈਂਟਰ ਸਰਕਾਰ ਹੈ, ਉਹ ਲੋਕਾਂ ਦੀ ਜਾਨ ਤੇ ਮਾਲ ਨੂੰ ਇਸ ਤਰ੍ਹਾਂ ਪੂੰਜੀਪਤੀਆਂ ਨੂੰ ਲੁਟਾ ਰਹੀ ਹੈ। ਦੇਖੋ, ਜਿਹੜੀ ਆ ਭਾਰਤਮਾਲਾ ਪ੍ਰੋਜੈਕਟ ਬਣ ਰਿਹਾ, ਕਿਸੇ ਤੋਂ ਕੋਈ ਸਾਈਨ ਨਹੀਂ ਕਰਵਾਇਆ ਜਾਂਦਾ, ਕਿਸੇ ਤੋਂ ਕੋਈ ਰਜਿਸਟਰੀ ਨਹੀਂ ਕਰਵਾਈ ਜਾਂਦੀ, ਕਿਸੇ ਦੇ ਬਿਨੇ ਖਾਤੇ ਪੈਸਾ ਪਾਇਆ ਹੀ ਪੁਲਿਸ ਉਹਨਾਂ ਨੂੰ ਅੱਧੀ ਰਾਤ ਆ ਕੇ ਕੁੱਟਦੀ ਹੈ ਤੇ ਕਬਜ਼ਾ ਲੈ ਲੈਂਦੀ ਹੈ। ਤੇ ਇਹੀ ਹਾਲ ਸਾਡੇ ਸਾਰੇ ਕਰਮਚਾਰੀਆਂ ਦਾ ਕੀਤਾ ਹੋਇਆ ਹੈ। ਇਹਦੇ ਵਿੱਚ ਸਾਨੂੰ ਬਹੁਤ ਵੱਡੀ ਲਾਮਬੰਦੀ ਦੀ ਲੋੜ ਹੈ। ਮੈਂ ਇਹ ਕਹਿਣਾ ਵੀ ਅਸੀਂ ਜ਼ਰੂਰ ਜਿੱਤਾਂਗੇ, ਜਿੱਤ ਕੇ ਜਾਵਾਂਗੇ, ਪਰ ਨਾ ਭਗਵੰਤ ਮਾਨ ਨੂੰ ਮੈਂ ਕਹਿਣਾ ਬਈ ਆਹ ਜਿਹੜਾ ਸ਼ਹੀਦੀ ਹਫਤਾ ਗਿਆ ਉਹਦੇ ਵਿੱਚ ਜੇ ਅਸੀਂ ਕਹਿੰਦੇ ਹਾਂ ਵੀ ਵਜ਼ੀਰ ਖਾਨ ਨੇ ਕਹਿਰ ਕੀਤਾ, ਤਾਂ ਭਗਵੰਤ ਮਾਨ ਤੋਂ ਵਜ਼ੀਰ ਖਾਨ ਤੋਂ ਘੱਟ ਨਹੀਂ, ਕਿਉਂਕਿ ਸਾਡੇ ਸਾਥੀਆਂ ਨੂੰ ਪਿੱਛੇ ਜਿਹੇ ਇੱਕ ਰਾਤ ਸੀ ਜਿਹਦਾ ਟੈਂਪਰੇਚਰ ਪੰਜ ਡਿਗਰੀ ਤੋਂ ਘੱਟ ਸੀ ਤੇ ਸਾਡੇ ਕੰਪਿਊਟਰ ਸਾਥੀਆਂ ਨੂੰ ਟੈਂਟ ਵੀ ਨਹੀਂ ਲਾਉਣ ਦਿੱਤਾ ਸੀ, ਉਹ ਸੜਕ ਤੇ ਸੁੱਤੇ ਸੀ। ਜੇ ਵਜ਼ੀਰ ਖਾਨ ਨੇ ਸਾਡੇ ਸਾਹਿਬਜ਼ਾਦਿਆਂ ਤੇ ਮਾਤਾ ਨੂੰ ਠੰਡੀ ਬੁਰਜ ਦੇ ਵਿੱਚ ਕੈਦ ਕੀਤਾ ਸੀ, ਤਾਂ ਤੂੰ ਵੀ ਲੋਕਾਂ ਨੂੰ ਠੰਡੀਆਂ ਸੜਕਾਂ ਤੇ ਵਹਾਇਆ। ਤਾਂ ਇਸ ਕਰਕੇ ਲੋਕ ਤੇਰੀ ਤੁਲਨਾ ਵੀ ਉਹਨਾਂ ਨਾਲ ਕਰਿਆ ਕਰਨਗੇ। ਤੇ ਇੱਕ ਇਹਨਾਂ ਨੂੰ ਮੈਂ ਹੋਰ ਦੱਸ ਦੇਣਾ ਚਾਹੁੰਦਾ, ਜਿਹੜੀ ਅੱਜ ਇਹ ਪ੍ਰਾਈਵੇਟ ਲਿਮਟਿਡ ਚੀਮਾ ਐਂਡ ਭਗਵੰਤ ਬਣੀ ਹੋਈ ਮਾਨ ਬਣੀ ਹੋਈ ਹੈ, ਬਈ ਇੱਥੇ ਉਹ ਰਾਜਾ ਵਾਲੇ ਸ਼ਾਹੀ, ਉਹ ਪੂੰਜੀਵਾਦ ਨਹੀਂ ਰਿਹਾ ਜਿਹੜਿਆਂ ਦੇ ਮੂੰਹ ਚੋਂ ਕੱਢਿਆ ਗਿਆ ਕਾਨੂੰਨ ਹੀ ਕਾਨੂੰਨ ਬਣ ਜਾਂਦਾ ਸੀ। ਅੱਜ ਇੱਥੇ ਔਰੰਗਜ਼ੇਬ ਨੂੰ ਕੋਈ ਨਹੀਂ ਯਾਦ ਕਰਦਾ। ਅੱਜ ਇੱਥੇ ਲੜਨ ਵਾਲੇ ਲੋਕਾਂ ਦੀ ਜਿੱਤ ਹੋਈ ਹੈ। ਤੇ ਮੈਂ ਦੱਸ ਦੇਣਾ ਚਾਹੁੰਦਾ ਇਹਨੂੰ ਵੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਬਹੁਤ ਲੋਕ ਕੁੱਟੇ ਸੀ ਤੇ ਲੋਕਾਂ ਨੇ ਇਹੋ ਜਿਹਾ ਸਿੱਟਿਆ, ਮੁੜ ਕੇ ਗੋਡਣੀਏ ਕਰਤਾ। ਆਓ ਜਿਹੜੀ ਅਕਾਲੀ ਪਾਰਟੀ ਕਹਾਉਂਦੀ ਸੀ, ਅੱਜ ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਰਿਹਾ ਅਧਿਆਪਕਾਂ ਨੂੰ ਕੁੱਟਣ ਵਾਲਿਆਂ ਦਾ। ਤੇ ਹੁਣ ਸਮਾਂ ਰਹਿੰਦਾ, ਲੋਕਾਂ ਲਈ ਕੰਮ ਕਰ ਲਓ, ਲੋਕਾਂ ਦੇ ਹੋ ਜਾਓ, ਲੋਕਾਂ ਨੂੰ ਛੱਡ ਦਿਓ, ਲੋਕਾਂ ਦੇ ਹੱਕ ਦਿਓ। ਤੁਹਾਡੇ ਦਰ ਤੇ ਆਏ ਨੇ, ਦਰ ਤੇ ਆਏ ਦੀ ਅਰਜ਼ੋਈ ਹਰ ਇੱਕ ਸੁਣਦਾ ਹੁੰਦਾ। ਤੁਸੀਂ ਲੋਕਾਂ ਨੂੰ ਮਰਨ ਵਰਤ ਵਾਸਤੇ ਮਜਬੂਰ ਕਰ ਦਿਓ, ਜਦੋਂ ਕਿ ਤੁਹਾਡੀ ਸਿਧਾਂਤਕ ਜ਼ਿੰਮੇਵਾਰੀ ਹੈ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ, ਉਹਨਾਂ ਦੇ ਹੱਕਾਂ ਦੀ ਗੱਲ ਸੁਣਨੀ। ਇਹ ਬਹੁਤ ਵੱਡੀ ਦੁੱਖ ਵਾਲੀ ਗੱਲ ਹੈ ਕਿ ਇਹ ਸਰਕਾਰ ਹੈ ਜਿਹੜੀ, ਇਹ ਇਸ ਤਰ੍ਹਾਂ ਦੂਜੇ ਵੀ ਹਾਈਬ੍ਰਿਡ ਸਾਮਰਾਜੀ ਹੈ। ਹਾਈਬ੍ਰਿਡ ਸਾਮਰਾਜੀ ਕੀ ਹੈ ਕਿ ਇੱਕ ਪਾਸੇ ਇਨਕਲਾਬ ਦਾ ਨਾਅਰਾ ਲਾਉਂਦੇ ਨੇ, ਦੂਜੇ ਪਾਸੇ ਸਾਮਰਾਜਵਾਦ ਨੂੰ ਜਿੰਦਾਬਾਦ ਕਹਿੰਦੇ। ਤਾਂ ਇਹ ਜਿਹੇ ਸਾਨੂੰ ਲੋਕਾਂ ਦੀ ਲੋੜ ਨਹੀਂ। ਇਸ ਕਰਕੇ ਭਰਾਵੋ, ਸਾਨੂੰ ਹਰ ਇੱਕ ਥਾਂ ਤੇ ਲੜਨਾ ਪਊਗਾ। ਅਸੀਂ ਹਰ ਇੱਕ ਲਾਮਬੰਦੀ ਕਰੀਏ ਤੇ ਅਸੀਂ ਇਕੱਲੇ ਨਹੀਂ ਜਿੱਤ ਸਕਦੇ, ਅਸੀਂ ਜਨਤਾ ਸਾਰੀ ਨੂੰ ਨਾਲ ਲੈ ਕੇ ਚੱਲੀਏ। ਤੇ ਜਿਹੜੇ ਜਿਹੜੇ ਵੀ ਭਰਾਤਰੀ ਸਾਥੀ ਇੱਥੇ ਆਏ ਨੇ, ਤਾਂ ਮੈਂ ਕਹਿੰਦਾ ਵੀ ਇਸ ਲਾਮਬੰਦੀ ਨੂੰ ਹੋਰ ਕਰੀਏ ਵੱਡੀ। ਦੂਜੀ ਗੱਲ ਅੱਜ ਦੱਸ ਦੇਣਾ ਚਾਹੁੰਦੇ ਆ ਵੀ ਕਿਤੇ ਕਿਸੇ ਨੂੰ ਭੁਲੇਖਾ ਨਾ ਹੋਵੇ ਵੀ ਇਕੱਠ ਬਹੁਤ ਘੱਟ ਹੈ। ਇਹ ਤਾਂ ਇੱਕ ਟੋਕਨ ਧਰਨਾ ਹੈ। ਅਸਲੀ ਅੱਜ ਜਿਹੜਾ ਇਕੱਠ ਹੈ ਉਹ ਤਾਂ ਕੁਲਦੀਪ ਧਾਲੀਵਾਲ ਦੇ ਕੋਠੀ ਤੇ ਹੋ ਰਿਹਾ। ਉੱਥੇ ਵੀ ਸਾਥੀਆਂ ਵੱਲੋਂ ਬੜੀਆਂ ਫੋਟੋਆਂ ਤੇ ਬੜਾ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਕਰਕੇ ਆਪਾਂ ਜਿੱਤ ਨੂੰ ਜਾਰੀ ਰੱਖਣਾ ਹੈ, ਸੰਘਰਸ਼ ਨੂੰ ਜਾਰੀ ਰੱਖਣਾ ਹੈ। ਹਰ ਜਿੱਤ ਬਹੁਤ ਨੇੜੇ ਹੈ, ਠੀਕ ਹੈ ਨਾ? ਏਕੇ ਨਾਲ ਹੀ ਸਦਾ ਜਿੱਤ ਹੁੰਦੀ ਹੈ। ਲੜਨ ਵਾਲੇ ਲੋਕਾਂ ਦਾ ਹਮੇਸ਼ਾ ਜਿੱਤ ਹੋਈ ਹੈ, ਉਹਨਾਂ ਦਾ ਨਾਮ ਰਹਿੰਦਾ ਹੈ। ਇੱਥੇ ਹਥਿਆਰਾਂ ਨਾਲ ਜਿੱਤ ਕਦੇ ਨਹੀਂ ਹੋਈ, ਇੱਥੇ ਵਿਚਾਰਾਂ ਨਾਲ ਜਿੱਤ ਹੋਈ ਹੈ। ਔਰ ਵਿਚਾਰਾਂ ਦੀ ਜਿੱਤ ਹੈ ਜਿਹੜੀ, ਉਹ ਸਦਾ ਅਮਰ ਰਹਿੰਦੀ ਹੈ। ਇਸ ਕਰਕੇ ਸਾਥੀਓ, ਇੱਥੇ ਆਪਾਂ ਲੜਨਾ, ਪਰ ਇਸ ਸਰਕਾਰ ਨੂੰ ਇਸ ਗੱਲ ਦੀ ਸ਼ਰਮ ਹੋਣੀ ਚਾਹੀਦੀ ਹੈ ਵੀ ਅਸੀਂ ਤਾਂ ਕੁਛ ਨਹੀਂ ਮੰਗਣ ਆਏ, ਅਸੀਂ ਤਾਂ ਜਿਹੜਾ ਸਾਡਾ ਹੱਕ ਦਿੱਤਾ ਹੈ ਮੁਲਾਜ਼ਮਾਂ ਨੂੰ ਉਹੀ ਲੈਣ ਆਏ ਆ। ਸਾਰੀਆਂ ਸਰਕਾਰਾਂ ਨੇ ਡੀਏ ਦਿੱਤਾ ਹੋਇਆ ਹੈ, ਸਾਰੀਆਂ ਸਰਕਾਰਾਂ ਨੇ ਉਹਨਾਂ ਦੇ ਪੇ ਕਮਿਸ਼ਨ ਦੇ ਬਕਾਏ ਦਿੱਤੇ ਹੋਏ ਨੇ, ਤੇ ਸਾਰੀਆਂ ਸਰਕਾਰਾਂ ਨੇ ਜਿਨ੍ਹਾਂ ਨੇ ਕਿਹਾ ਕਿ ਕਰਮਚਾਰੀ ਪੱਕੇ ਕੀਤੇ ਹੋਏ ਨੇ। ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਇੱਕ ਕੋਈ ਸਾਥੀ ਤਾਂ ਮੇਰੇ ਕੰਪਿਊਟਰ ਅਧਿਆਪਕ ਰਿਟਾਇਰਮੈਂਟ ਦੇ ਨੇੜੇ ਹੈ ਤੇ ਅੱਜ ਤੱਕ ਉਹਨਾਂ ਨੂੰ ਤੁਸੀਂ ਰੈਗੂਲਰ ਨਹੀਂ ਕੀਤਾ, ਤਾਂ ਫਿਰ ਤੁਸੀਂ ਕਿਹੜੀ ਸਾਡੀ ਸੇਵਾ ਕਰ ਰਹੇ ਹੋ ਸਟੇਟ ਦੀ? ਕਿਹੜਾ ਤੁਹਾਡਾ ਇਹੋ ਜਿਹਾ ਵਿਜ਼ਨ ਹੈ ਜਿਹੜੀ ਕਹਿੰਦੇ ਹੋ ਬਈ ਅਸੀਂ ਆਮ ਪਾਰਟੀਆਂ ਤੇ ਆਮ ਲੋਕਾਂ ਦੇ ਵਿੱਚੋਂ ਨਿਕਲੋ? ਤੁਸੀਂ ਤਾਂ ਉਹਨਾਂ ਤੋਂ ਚੰਗੇ ਖਾਤਾ ਜਿਹਨਾਂ ਨੂੰ ਲੋਕਾਂ ਨੇ ਪਛਾੜਿਆ ਸੀ ਤੇ ਤੁਹਾਨੂੰ ਉਹਨਾਂ ਦਾ ਬਦਲ ਬਣਾਇਆ। ਤਾਂ ਇਸ ਕਰਕੇ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਸਾਥੀਆਂ ਨੂੰ ਇਹੀ ਅਪੀਲ ਕਰਦਾ ਵੀ ਆਪਾਂ ਜਨਤਾ ਨੂੰ ਲੰਘਣ ਟੱਪਣ ਤੋਂ ਨਾ ਰੋਕੀਏ, ਕਿਉਂਕਿ ਸਾਡੀ ਲੜਾਈ ਹੈ ਜਿਹੜੀ ਉਹ ਸਰਕਾਰ ਨਾਲ ਹੈ, ਨਾ ਕਿ ਜਨਤਾ ਨਾਲ ਹੈ। ਹੋ ਸਕੇ ਤਾਂ ਜਨਤਾ ਨੂੰ ਇੱਕ ਸਾਈਡ ਤੇ ਲਾਂਘਾ ਦੇ ਦਿੱਤਾ ਜਾਇਆ ਕਰੇ, ਤਾਂ ਅਸੀਂ ਜਨਤਾ ਤੋਂ ਹੀ ਸਹਿਯੋਗ ਲੈ ਕੇ ਲੜ ਸਕਦੇ ਹਾਂ। ਤਾਂ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਧੰਨਵਾਦ।
ਬਹੁਤ ਧੰਨਵਾਦ।
ਐਨੀ ਐਂਬੂਲੈਂਸ ਕਿਉਂ?
ਭਰਾਤਰੀ ਜਥੇਬੰਦੀਆਂ ਜਿੰਦਾਬਾਦ, ਭਰਾਤਰੀ ਜਥੇਬੰਦੀਆਂ ਜਿੰਦਾਬਾਦ, ਡੀਟੀਐਫ ਯੂਨੀਅਨ ਜਿੰਦਾਬਾਦ। ਸਾਥੀਓ, ਆ ਉੱਦਾਂ ਹੀ ਲੰਘੀ ਜਾਂਦੇ ਆ ਵਿੱਚ ਦੀ, ਕੋਈ ਗੱਲ ਜੀ ਬਣਦੀ ਨਹੀਂ। ਥੋੜਾ ਜਿਹਾ ਆਪਾਂ ਧਿਆਨ ਦੇ ਲਈਏ, ਬਸ ਥੋੜਾ ਸਮਾਂ ਹੋਰ ਆ। ਮੈਂ ਮੰਚ ਤੇ ਬੁਲਾਵਾਂਗਾ ਸੀਏਯੂ ਦੇ ਸੂਬਾ ਸਕੱਤਰ ਸਰਦਾਰ ਪਰਮਿੰਦਰ ਸਿੰਘ ਘੁਮਾਣ ਜੀ ਆਪਣੇ ਵਿਚਾਰ ਪੇਸ਼ ਕਰਨ। ਪਰਮਿੰਦਰ ਸਿੰਘ ਘੁਮਾਣ ਜੀ।
ਸੰਘਰਸ਼ ਵਿੱਚ ਸ਼ਮੂਲੀਅਤ ਕਰਨ ਵਾਲੇ ਜੁਝਾਰੂ ਸਾਥੀਓ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਫ ਦੋ ਮਿੰਟ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ, ਸਮਾਂ ਬਹੁਤ ਹੋ ਗਿਆ। ਇਹ ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਸ਼ਬਦ ਇਹਦੇ ਨਾਲੋਂ ਹਟਾ ਦਿਓ। ਇਹ ਕਿਸੇ ਵੀ ਇਹ ਕਿਸੇ ਵੀ EMPLOYE ਦੇ ਨਿਯੁਕਤੀ ਪੱਤਰ ਉਹਦੇ ਉੱਪਰ ਲਾਗੂ ਨਾ ਕੀਤੇ ਗਏ ਹੋਣ। ਪੰਜਾਬ ਦੇ ਰਾਜਪਾਲ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ, ਸਾਡੀਆਂ ਸੇਵਾਵਾਂ ਰੈਗੂਲਰ ਹੋਈਆਂ। ਅਸੀਂ ਸਰਕਾਰ ਕੋਲੋਂ ਆਪਣਾ ਹੱਕ ਹੀ ਮੰਗ ਰਹੇ ਹਾਂ। ਇਸ ਸਰਕਾਰ ਨੇ ਨਵਾਂ ਕੀ ਦੇਣਾ ਹੈ? ਜੋ ਸਾਨੂੰ ਮਿਲਿਆ ਉਹ ਵੀ ਖੋਈ ਜਾ ਰਹੀ ਹੈ। ਇਹ ਸਰਕਾਰ ਆਉਂਦਿਆਂ ਸਾਡਾ ਡੀਏ ਫਰੀਜ਼ ਕਰ ਦਿੱਤਾ, ਪੇ ਕਮਿਸ਼ਨ ਸਾਨੂੰ ਨਹੀਂ ਦਿੱਤਾ ਗਿਆ। ਸੁਸਾਇਟੀ ਦੇ ਨਾਂ ਤੇ ਬਾਰ-ਬਾਰ ਇਹ ਕਹਿੰਦੀ ਹੈ ਕਿ ਸਾਡੇ ਖਜ਼ਾਨੇ ਤੇ ਬੋਝ ਪੈਂਦਾ। ਅਸੀਂ ਇਹਨੂੰ ਪੁੱਛਣਾ ਚਾਹੁੰਦੇ ਹਾਂ, ਜਦੋਂ ਐਮਐਲਏ ਦੀਆਂ ਤਨਖਾਹਾਂ ਤਿੰਨ ਤਿੰਨ ਲੱਖ ਰੁਪਏ ਕਰ ਦਿੱਤੀਆਂ, ਉਦੋਂ ਕਿਹੜੇ ਖਜ਼ਾਨੇ ਤੇ ਬੋਝ ਪੈਂਦਾ? ਜਦੋਂ ਨਵੀਆਂ ਗੱਡੀਆਂ ਐਮਐਲਏ ਨੂੰ ਦਿੱਤੀਆਂ ਜਾਂਦੀਆਂ, ਮਿਨਿਸਟਰਾਂ ਨੂੰ ਦਿੱਤੀਆਂ ਜਾਂਦੀਆਂ, ਉਦੋਂ ਕਿਹੜੇ ਖਜ਼ਾਨੇ ਦੇ? ਉਦੋਂ ਖਜ਼ਾਨਾ ਪਾਕਿਸਤਾਨ ਦਾ ਹੈ, ਉਹ ਵੀ ਪੰਜਾਬ ਦੇ ਲੋਕਾਂ ਦਾ ਖਜ਼ਾਨਾ ਜਿੱਥੇ ਬੋਝ ਪਾਉਂਦਾ। ਸੰਗਰੂਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਇੱਕ ਵਾਰ ਇਹਦੇ ਗੱਲਾਂ 'ਚ ਆ ਗਏ ਜੇ ਭੰਡ ਦੇ, ਇਹ ਭੰਡ ਦਾ ਭੰਡ ਜੇ, ਭੰਡ ਕਦੀ ਮੁੱਖ ਮੰਤਰੀ ਨਹੀਂ ਜੇ ਬਣ ਸਕਦਾ।
ਬੰਦੇ ਦੀ ਲਿਆਕਤ ਹੁੰਦੀ ਹੈ ਇਹਦੇ ਕੰਮ ਕਰਨ ਦੀ, ਇਹਦੇ ਵਿੱਚ ਇੱਕ ਪਰਸੈਂਟ ਲਿਆਕਤ ਨਹੀਂ। ਅਸੀਂ ਧੋਖਾ ਖਾ ਬੈਠੇ ਆ, ਤੁਸੀਂ ਵੀ ਖਾ ਬੈਠੇ ਜੇ। ਦੋ ਹਜ਼ਾਰ ਸਤਾਈ ਦੇ ਵਿੱਚ ਇਹਨੂੰ ਯਾਦ ਰੱਖਿਓ ਕਿ ਬੰਦੇ ਨੂੰ ਵੋਟ ਪਾਉਣੀ ਕਿ ਕਿਸੇ ਭੰਡ ਨੂੰ ਪਾਉਣੀ ਆ, ਇਹ ਚੀਜ਼ ਜ਼ਰੂਰ ਯਾਦ ਰੱਖਿਓ। ਇਤਿਹਾਸ ਪੜ੍ਹ ਕੇ ਦੇਖ ਲਓ, ਉਹ ਔਰੰਗਜ਼ੇਬ ਜਿਹੜਾ ਹਿੰਦੁਸਤਾਨ ਦਾ ਬਾਦਸ਼ਾਹ ਕਹਿੰਦਾ ਸੀਗਾ, ਹਰ ਸਹੂਲਤਾਂ ਉਹਦੇ ਕੋਲ ਸੀਗੀਆਂ, ਅਤਿਆਚਾਰ ਕੀਤਾ, ਜ਼ੁਲਮ ਕੀਤਾ, ਉਹਦਾ ਅੱਜ ਨਾਮੋ ਨਿਸ਼ਾਨ ਨਹੀਂ ਰਿਹਾ, ਉਹਦੀ ਮੜੀ ਤੇ ਦੀਵਾ ਬਾਲਣ ਵਾਲਾ ਨਹੀਂ ਜੇ ਕੋਈ ਰਿਹਾ। ਤੇ ਇਹ ਵੀ ਦਿਨ ਦੂਰ ਨਹੀਂ ਜੇ ਭਗਵੰਤ ਮਾਨ ਨੂੰ ਵੀ ਕਿਤੇ ਉਹੀ ਉਹਦੇ ਵਾਲਾ ਸਮਾਂ ਤੇਰਾ ਵੀ ਨਾ ਆ ਜਾਵੇ। ਕੰਪਿਊਟਰ ਅਧਿਆਪਕਾਂ ਦੇ ਹੱਕ ਉਹਨੂੰ ਦੇ ਦੇ। ਸਾਡਾ ਵੀਰ ਜੋਨੀ ਸਿੰਗਲਾ ਮਰਨ ਵਰਤ ਤੇ ਕਿਉਂ ਬੈਠਾ? ਆਪਣੇ ਕਰਕੇ ਨਹੀਂ, ਆਪਣੇ ਸਾਰੇ ਕਾਡਰ ਦੇ ਸਾਥੀਆਂ, ਉਹਨਾਂ ਦੇ ਪਰਿਵਾਰਾਂ, ਉਹਨਾਂ ਦੇ ਬੱਚਿਆਂ ਦੇ ਭਵਿੱਖ ਕਰਕੇ ਬੈਠਾ। ਜੇ ਸਾਡੇ ਸਾਥੀ ਨੂੰ ਕੋਈ ਨੁਕਸਾਨ ਹੋ ਗਿਆ ਤਾਂ ਪੂਰਨ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੋਏਗੀ। ਇਹਦੇ ਕੋਲ ਇਹਦਾ ਹਿਸਾਬ ਮੰਗਾਂਗੇ, ਜਿੱਥੇ ਵੀ ਮੁੱਖ ਮੰਤਰੀ ਜਾਏਗਾ ਇਹਦਾ ਹਿਸਾਬ ਮੰਗਿਆ ਜਾਊਗਾ। ਸਾਡੀਆਂ ਮੰਗਾਂ ਕੋਈ ਨਵੀਆਂ ਮੰਗਾਂ ਨਹੀਂ, ਸਾਡੇ ਜੋ ਨੋਟੀਫਿਕੇਸ਼ਨ ਦੇ ਮੁਤਾਬਕ ਰੈਗੂਲਰ ਆਰਡਰ ਨੇ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ ਅਤੇ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ। ਇਹੀ ਸਾਡੀਆਂ ਮੰਗਾਂ ਨੇ। ਅੰਤ ਦੇ ਮੈਂ ਯੂਨੀਅਨ ਦੇ ਨਾਰੇ ਤੇ ਸਮਾਪਤੀ ਕਰਾਂਗਾ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਪੰਜਾਬ ਸਰਕਾਰ ਹੋ ਬਰਬਾਦ,
ਹੋ ਬਰਬਾਦ ਹੋ ਬਰਬਾਦ,
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਜੋਨੀ ਵੀਰ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਧੰਨਵਾਦ ਸਾਥੀਓ।
ਫੂਕਣ ਲੱਗੇ ਆ, ਫੂਕਣ ਲੱਗੇ।
ਹੈਲੋ, ਹੁਣ ਮੈਂ ਮਾਈਕ ਤੇ ਬੁਲਾਵਾਂਗਾ ਸਾਡੇ ਕੰਪਿਊਟਰ ਅਧਿਆਪਕ ਅਸ਼ਵਨੀ ਕੁਮਾਰ ਜੀ, ਸਿਰਫ ਦੋ ਮਿੰਟ ਲਈ ਆਪਣੇ ਵਿਚਾਰ ਰੱਖਣਗੇ। ਉਸ ਤੋਂ ਬਾਅਦ ਅਰਥੀ ਫੂਕੀ ਜਾਊਗੀ। ਸਾਰੇ ਅਧਿਆਪਕਾਂ ਨੂੰ ਆਪਾਂ ਫੇਰ ਇਕੱਠਾ ਕਰਦੇ ਹਾਂ। ਦੋ ਮਿੰਟ ਦਾ ਸਮਾਂ ਹੋਰ। ਜਦ ਤੱਕ ਸਾਡਾ ਵੀਰ ਆਪਣੇ ਵਿਚਾਰ ਰੱਖੂਗਾ, ਸਾਰੇ ਅਧਿਆਪਕਾਂ ਨੂੰ ਬੇਨਤੀ ਹੈ ਵੀ ਅਰਥੀ ਦੇ ਦੁਆਲੇ ਆਪਾਂ ਇਕੱਠੇ ਹੋ ਜਾਈਏ। ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਹੈਂ।
ਧੰਨਵਾਦ ਸਾਥੀ ਜੀ। ਸਾਥੀਓ, ਜੋ ਪ੍ਰੋਗਰਾਮ ਆਪਾਂ ਅੱਜ ਦਾ ਦਿੱਤਾ ਹੈ ਸੰਗਰੂਰ ਦੀ ਇਸ ਧਰਤੀ ਦੇ ਉੱਤੇ, ਉਸ ਦੇ ਨਾਲ ਨਾਲ ਮੈਂ ਕਹਿੰਦਾ ਕਿ ਆਪਣਾ ਜੋਸ਼ ਘਟਣਾ ਨਹੀਂ ਚਾਹੀਦਾ। ਇੱਕ ਵਾਰੀ ਪੂਰੇ ਜੋਸ਼ ਨਾਲ ਆਵਾਜ਼ ਦਿਓ, ਆਵਾਜ਼ ਦਿਓ।
ਸਾਥੀਓ, ਗੱਲ ਕਰਦੇ ਹਾਂ ਇਸ ਫੌਜੀ ਇਨਕਲਾਬੀ ਸਰਕਾਰ ਦੀ।
ਅਮਨ, ਉਰੇ ਕਰ ਲੋ ਇਹ। ਥੋੜਾ ਘੇਰਾ ਵੱਡਾ ਕਰ ਲਓ।
ਦਿੱਲੀ ਦੇ ਰਾਮਲੀਲਾ ਗਰਾਊਂਡ ਤੋਂ ਇੰਡੀਆ ਅਗੇਂਸਟ ਕਰਪਸ਼ਨ ਦੇ ਨਾਂ ਹੇਠ ਇਕੱਠੇ ਹੋਏ ਉਹ ਸਿਰ ਜੋ ਸੁਪਨਾ ਸੰਜੋਈ ਬੈਠੇ ਸੀ
ਪਿੱਛੇ ਹੋ ਸਾਰੇ। ਪਿੱਛੇ ਪਿੱਛੇ। ਆ ਲਿਆਓ ਬੈਨਰ ਅੱਗੇ ਲਿਆਓ। ਆ ਜਾਓ।
ਭਾਰਤ ਦੇਸ਼ ਦੀਆਂ ਵਿਧਾਨ ਸਭਾਵਾਂ ਦੇ ਉੱਪਰ ਕਾਬਜ਼ ਹੋਣ ਦਾ।
ਇੱਥੇ ਲਿਆਓ ਬੈਨਰ ਉਰੇ। ਸਾਰੇ ਇੱਧਰ ਆ ਜਾਓ ਪਲੀਜ਼। ਪ੍ਰੈਸ ਨੂੰ ਫੋਟੋ ਲੈਣੀ ਹੈ,
ਆ ਸਾਥੀਆਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਘੇਰਾ ਆਪਾਂ ਵੱਡਾ ਕਰ ਲਈਏ। ਵਲੰਟੀਅਰਸ ਨੂੰ ਬੇਨਤੀ ਹੈ ਕਿ ਅਧਿਆਪਕ ਸਾਥੀਆਂ ਨੂੰ ਇੱਕ ਵਾਰੀ ਵੱਡੇ ਘੇਰੇ ਦੇ ਵਿੱਚ ਖੜਨ ਲਈ ਕਹਿ ਦਿੱਤਾ ਜਾਵੇ ਜੀ। ਬਿਲਕੁਲ ਵੀ ਆਪਾਂ ਅੱਗੇ ਇਕੱਠ ਨਾ ਕਰੀਏ। ਇੱਕ ਵਾਰੀ ਥੋੜਾ
ਤੁਸੀਂ ਇਹ ਫੜ ਲਾਈਵ ਕਰੋ, ਮੈਂ ਲਾਈਵ ਕੀਤਾ ਹੋਇਆ।
ਰਘਵੀਰ ਉਧਰ ਆਓ, ਰਘਵੀਰ ਉਧਰ ਆ।
ਇੱਕ ਵਾਰੀ ਥੋੜਾ ਥੋੜਾ ਆਪਾਂ ਬੈਕਵਰਡ ਹੋਈਏ, ਥੋੜਾ ਥੋੜਾ ਇਕੱਠ ਨੂੰ ਖੁੱਲਾ ਕਰ ਲਈਏ। ਗੱਲ ਆਪਾਂ ਕਰਦੇ ਸੀ ਇਸ ਸਰਕਾਰ ਦੀ।
ਕੋਈ ਨਾ, ਕੋਈ ਨਾ।
ਆਪਾਂ ਆਉਂਦੇ ਆਉਂਦੇ ਇੱਕ ਨਾਰਾ ਲਗਾ ਰਹੇ ਸੀ, ਮਾਨਾ ਤੇਰੀ ਕੀ ਸਰਕਾਰ, ਧੀਆਂ ਭੈਣਾਂ ਵਿੱਚ ਬਾਜ਼ਾਰ। ਮੈਂ ਕਹਾਂਗਾ, ਬੇਈਮਾਨਾ ਤੇਰੀ ਕੀ ਸਰਕਾਰ, ਧੀਆਂ ਭੈਣਾਂ ਵਿੱਚ ਬਾਜ਼ਾਰ। ਇਹ ਮਾਨ ਬੇਈਮਾਨ ਕਿਉਂ ਹੈ? ਇਹ ਸੁਣਨ ਵਾਲੀ ਗੱਲ ਹੈ, ਸਮਝਣ ਵਾਲੀ ਗੱਲ। ਇਹ ਸੰਗਰੂਰ ਦੀ ਧਰਤੀ ਜਿਸ ਨੇ